ਨਾਮ ਦੱਸੋ ਸਤਨਾਮ ਸਿੰਘ ਕਾਲੂ ਜੀ ਕੀ ਕਹਿਣਾ ਚਾਹੋਗੇ ਪ੍ਰਕਾਸ਼ ਪੁਰਬ ਦੇ ਉੱਪਰ ਜਿਹੜੀਆਂ ਕੀ ਤਿਆਰੀਆਂ ਜਿਹੜੀਆਂ ਦੇਖਣ ਨੂੰ ਮਿਲਦੀ ਹਰਮੰਦਰ ਸਾਹਿਬ ਪਹਿਲਾਂ ਮੈਂ ਆਪ ਜੀ ਦੇ ਮੀਡੀਆ ਰੈਂ ਸਾਰਿਆਂ ਨੂੰ ਵਧਾਈ ਦੇਣੀ ਚਾਹੁੰਨਾ ਲੱਖ ਲੱਖ ਵਧਾਈ ਹੋਏ ਪਹਿਲੇ ਪ੍ਰਕਾਸ਼ ਦੀ ਗੁਰੂ ਰਾਮਦਾਸ ਜੀ ਦੀਆਂ ਬੜੀਆਂ ਕਿਰਪਾ ਵਾ ਠਾਠਾ ਮਾਰਦਾ ਇਕੱਠ ਤੁਹਾਨੂੰ ਦੇਖੀ ਰਿਹਾ ਹੋ ਕਿ ਤਾਂ ਸੰਗਤਾਂ ਆ ਰਹੀਆਂ ਤੇ ਜਾ ਰਹੀਆਂ ਨੇ ਬਹੁਤ ਅੱਜ ਤੋਂ ਹੀ ਇਕੱਠ ਦੀ ਜਿਹੜੀ ਆ ਬੜੀ ਮਾੜੀ ਪਰਮਾਤ ਰਹੀ ਆ ਸੂਇਤੋਂ ਵੇਖਣ ਨੇ ਦਰਬਾਰ ਸਾਹਿਬ ਦੇ ਚ ਇਸੇ ਤਰ੍ਹਾਂ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਆ ਪਹਿਲੇ ਪ੍ਰਕਾਸ਼ ਦੇ ਦਿਹਾੜੇ ਨੂੰ ਮੁੱਖ ਰੱਖਦੇ ਹੋਇਆਂ ਲੋਕਾਂ ਨੇ ਬਹੁਤ ਜਿਹਰੇ ਪ੍ਰਬੰਧ ਕੀਤੇ ਗਏ ਆ ਜਿੱਥੇ ਲੋਕਾਂ ਨੇ ਆਪਣੇ ਬੂਹੇ ਨਗੜੀ ਪੱਖੇ ਲਾਏ ਆ ਵੀ ਗਰਮੀ ਨਾ ਮਹਿਸੂਸ ਹੋਏ ਘਰਾਂ ਦੇ ਦਰਵਾਜ਼ੇ ਖੋਲ ਦਿੱਤੇ ਗਏ ਨੇ ਵੀ ਆਓ ਸਾਡੇ ਘਰਾਂ 'ਚ ਆਰਾਮ ਕਰੋ ਦਰਵਾਜ਼ ਤੋਂ ਵੱਧ ਸੰਗਤਾਂ ਨੂੰ ਆਪਣੇ ਘਰਾਂ 'ਚ ਠਰੌਂਦੇ ਨੇ ਫਿਰ ਇਹ ਪਹਿਲੇ ਪ੍ਰਕਾਸ਼ ਵਾਜ ਦੇ ਤੇ ਪ੍ਰਸ਼ਾਦਾ ਪਾਣੀ ਪਕਾ ਕੇ ਤਿਆਰ ਕਰਕੇ ਛਕਾ ਕੇ ਉਹਨਾਂ ਘਰਾਂ ਤੋਂ ਲੈ ਕੇ ਆਉਂਦੇ ਨੇ ਇਸੇ ਤਰ੍ਹਾਂ ਦਰਬਾਰ ਸਾਹਿਬ ਜਾਣੀਏ ਇੱਥੇ ਵੀ ਬੜੇ ਸਚੇਰੇ ਪ੍ਰਬੰਧ ਕੀਤੇ ਗਏ ਨੇ ਜਿੱਥੇ ਸਰਾਵਾਂ ਦਾ ਪ੍ਰਬੰਧ ਕੀਤਾ ਲੰਗਰ ਪਾਣੀ ਦਾ ਪ੍ਰਬੰਧ ਕੀਤਾ ਉਥੇ ਇਥੇ ਦੇਸ਼ ਵਿਦੇਸ਼ਾਂ ਤੋਂ ਲਿਆ ਕੇ ਪ੍ਰਧਾਨ ਜੀ ਉਹਨਾਂ ਨੇ ਬੂਟੇ ਇਹੋ ਜਿਹੇ ਫੁੱਲ ਲਾਏ ਆ ਉਹਨਾਂ ਦੀਆਂ ਇੰਨੀਆਂ ਸੁਗੰਧੀਆਂ ਆਪੇ 4 ਦਿਨ ਲੱਥ ਜਾਣ ਤੋਂ ਬਾਅਦ ਵੀ ਚੀਜ਼ ਸੁਗੰਧੀਆਂ ਆਉਂਦੀਆਂ ਰਹਿੰਦੀਆਂ ਅੱਜ ਉਹ ਅੰਦਰ ਲੱਗਣ ਰਹੇ ਨੇ ਬਾਹਰ ਤੱਕ ਸੁਗੰਧੀਆਂ ਆ ਰਹੀਆਂ ਵੱਖਰੇ ਵੱਖਰੇ ਭਾਂਤਾਂ ਦੇ ਜਿਹੜੇ ਫੁੱਲ ਆ ਉਹ ਲਿਆ ਕੇ ਲਾਏ ਗਏ ਨੇ ਅਸੀਂ ਘਰ ਬੈਠੇ ਸੰਤਾਂ ਨੂੰ ਆਣੇ ਆ ਇਹੋ ਜਿਹੇ ਨਜ਼ਾਰਾ ਨਹੀਂ ਗੱਲ ਲੱਭਣਾ ਆਂਦੇ ਜਦੋਂ ਪਾਸ਼ਾ ਦਾ ਪ੍ਰਕਾਸ਼ ਆਉਂਦਾ ਵਾ 33 ਕਰੋੜ ਦੇਵਤਾ ਜਿਹੜਾ ਵਾ ਉਹ ਆਣ ਕੇ ਦਰਸ਼ਨ ਕਰਦੇ ਨੇ ਉਹ ਫੁੱਲ ਪਰਸਾਉਂਦੇ ਨੇ ਗੁਰੂਬਾਰ ਸਹੀ ਬੜੀ ਪਾਰਸ਼ਾਹ ਕਿਰਪਾ ਵਾ ਜਦੋਂ ਉਥੋਂ ਨਗਰ ਕੀਤਾ ਤੋਤਾ ਵਾ ਉਥੋਂ ਵੇਖਣ ਵਾਲਾ ਇਕੱਠ ਹੁੰਦਾ ਵਾ ਗਲੀਆਂ ਦੇ ਵਿੱਚੋਂ ਨੰਗਿਆਂ ਨਹੀਂ ਜਾਂਦਾ ਤੇਲ ਮਾਰਿਆ ਪੁੰਝੇ ਨਹੀਂ ਪੈਂਦਾ ਇੰਨੀਆਂ ਸੰਗਤਾਂ ਜੁੜ ਜਾਂਦੀਆਂ ਨੇ ਪਹਿਲੇ ਪ੍ਰਕਾਸ਼ ਦੇ ਦਿਹਾੜੇ ਤੇ ਤੇ ਉੱਥੇ ਦਰਬਾਰ ਸਾਹਿਬ ਮੈਨੇਜਰ ਸਾਹਿਬ ਵੱਲੋਂ ਬੜਾ ਸੋਹਣਾ ਸਚੇਰੇ ਪ੍ਰਬੰਧ ਕੀਤੇ ਗਏ ਸਰਦਾਰ ਭਗਵਾਨ ਸੋਹਣਾ ਵੱਲੋਂ ਬਹੁਤ ਵਧੀਆ ਲੱਗਾ ਵਾ ਮਾਨ ਬੜਾ ਗਾਦਗਰਦ ਹੋਇਆ ਵਾ ਇਸ ਦਿਨ ਨੂੰ ਅਸੀਂ ਦੇਖਦੇ ਆ ਅਸੀਂ ਨਹੀਂ ਸਮੁੱਚੀਆਂ ਸੰਗਤਾਂ ਦੇਖਦੀਆਂ ਵਾ ਆਉ ਆਪਾਂ ਆਣ ਕੇ ਹੱਥੀਂ ਸੇਵਾ ਕਰਕੇ ਆਪਣੀਆਂ ਝੋੜੀਆਂ ਭਰੀਏ ਗੁਰੂ ਪਾਤਸ਼ਾਹ ਜਿੱਤੇ ਪੰਜਵੇਂ ਪਾਤਸ਼ਾਹ ਨੇ ਇੱਕ ਪਾਰੇ ਤਿਆਰ ਕਰਕੇ ਗੁਰੂ ਗ੍ਰੰਥ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਲਿਆਂਦਾ ਉਥੇ ਅੱਜ ਵੀ ਵੇਖੋ ਸ੍ਰੀ ਅਕਾਲ ਤਖਤ ਸਾਹਿਬ ਦੇ ਥੱਲੜੇ ਬੰਨੇ ਜਿਹੜੇ ਗੁਰੂ ਪਾਤਸ਼ਾਹ ਦੇ ਪਲੰਘੇ ਦੇ ਥੱਲੜੇ ਬੰਨੇ ਅੱਜ ਵੀ ਚਾਦਰ ਵਿਛੀ ਹੁੰਦੀ ਆ ਉਹ ਚਾਦਰ ਤੇ ਮਹਾਰਾਜ ਪੰਜਵੇਂ ਪਾਤਸ਼ਾਹ ਨੇ ਆਪਣਾ ਪ੍ਰਕਾਸ਼ ਕੀਤਾ ਉੱਤੇ ਪਲਾਂਗੇ ਤੇ ਗੁਰੂ ਪਾਤਸ਼ਾਹ ਦਾ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਅੱਜ ਵੀ ਬੜੀ ਸ਼ਰਧਾ ਦੇ ਨਾਲ ਪਾਵਨਾ ਦੇ ਨਾਲ ਦਰਬਾਰ ਸਾਹਿਬੋਂ ਸਾਰੇ ਨਗਰ ਕੀਰਤਨ ਨਿਕਲਦੇ ਨੇ ਜੇ ਪਹਿਲਾ ਪ੍ਰਕਾਸ਼ ਦਾ ਜਿਹੜਾ ਦਿਹਾੜੇ ਨੂੰ ਮੁੱਖ ਰੱਖ ਦਿਆ ਹੋਇਆ ਸਮੂਚੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦੇਣੀ ਚਾਹੁੰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਿ ਚਾਰੇ ਪਾਸੇ ਫੁੱਲਾਂ ਦੀ ਸਜਾਵਟ ਕੀਤੀ ਜਾ ਰਹੀ ਹੈ ਜੀ ਧਰਮੰਦਰ ਸਾਹਿਬ ਦੇ ਦਰਬਾਰ ਸਾਹਿਬ ਦੇ ਤਕਰੀਬਨ ਸਾਰੇ ਬੰਨੇ ਜਿੰਨੇ ਵੀ ਆ ਉੱਥੇ ਸਜਾਵਟ ਕੀਤੀ ਜਾ ਰਹੀ ਆ ਅਕਾਲ ਤਖਤ ਸਾਹਿਬ ਤੇ ਸਜਾਵਟ ਕੀਤੀ ਰਹੀ ਆ ਜਿੱਥੇ ਵੀ ਗੁਰੂ ਪਾਤਸ਼ਾਹ ਦਾ ਪ੍ਰਕਾਸ਼ ਚੱਲ ਰਿਹਾ ਉੱਥੇ ਸਜਾਵਟ ਕੀਤੀ ਜਾ ਰਹੀ ਆ ਤੁਸੀਂ ਆ ਕੇ ਵੇਖੋ ਕਿਤੇ ਸੋਹਣੇ ਵਧੀਆ ਨਜ਼ਾਰਾ ਵੱਜਾ ਹੋ ਜੀ ਬਹੁਤ ਆਨੰਦ ਆ ਰਿਹਾ